ਹਾਂਜੀ, ਇਹ ਆਪਣੀਆਂ ਗੱਡੀਆਂ ਆਈਆਂ ਗੁਜਰਾਤ ਤੋਂ, ਹੜ੍ਹ ਪੀੜਤਾਂ ਵਾਸਤੇ ਰਾਸ਼ਨ ਲੈ ਕੇ ਆਈਆਂ ਗੁਜਰਾਤ ਤੋਂ। ਤੇ ਬਹੁਤ ਹੀ ਵਧੀਆ ਉਪਰਾਲਾ ਮੁਸਲਿਮ ਭਾਈਚਾਰਾ ਲੈ ਕੇ ਆਏ ਨੇ ਗੁਜਰਾਤ ਤੋਂ।
ਦੇ ਵਿੱਚ ਟਰੱਕਾਂ ਦੇ ਟਰੱਕ ਲੋਡ ਕਰਕੇ ਸੇਵਾ ਭੇਜੀ ਜਾ ਰਹੀ ਹੈ। ਔਰ ਉਸੇ ਤਹਿਤ ਅੱਜ ਫਿਰ ਅਸੀਂ ਜਲਾਲਾਬਾਦ ਦੇ ਪਿੰਡਾਂ ਦੇ ਵਿੱਚ ਬਚਨ ਸਿੰਘ ਢਾਣੀ, ਖੀਵਾ, ਢਾਣੀ ਲੱਸੇ ਵਾਲਾ, ਫਿਰ ਵਾਪਸ ਹੁੰਦੇ ਹੋਏ ਫਾਜ਼ਿਲਕਾ ਦੇ ਇਲਾਕੇ ਦੇ ਵਿੱਚ ਅਸੀਂ ਆਪਣੀ ਪੂਰੀ ਟੀਮ ਦੇ ਵੱਲੋਂ ਇਹ ਸੇਵਾ ਮੁਸਲਿਮ ਭਾਈਚਾਰਾ ਜਿਹੜਾ ਸਾਡੇ ਵੀਰ ਲੈ ਕੇ ਆ ਰਿਹਾ, ਕਰਾਂਗੇ। ਔਰ ਇੱਕ ਤੁਹਾਡੇ ਚੈਨਲ ਜ਼ਰੀਏ ਬੇਨਤੀ, ਕੋਈ ਵੱਡੇ ਘਰ ਜ਼ਿਆਦਾ ਰਹਿ ਗਏ ਹੋਣ ਤੇ ਜ਼ਿਆਦਾ ਕੁਆਂਟਿਟੀ ਅੱਜ, ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰ ਲਓ, ਨੰਬਰ ਸਾਰਿਆਂ ਕੋਲ ਹੈਗੇ ਨੇ। ਅਸੀਂ ਅੱਜ ਸਾਰੀ ਦਿਹਾੜੀ ਬਾਰਡਰ ਤੇ, ਕੋਈ ਕੱਲ੍ਹ ਨੂੰ ਉਲਾਂਭਾ ਦਿੰਦਾ ਫਿਰੇ ਵੀ ਅਸੀਂ ਰਹਿ ਗਏ, ਵੈਸੇ ਕਸਰ ਕਿਸੇ ਨੇ ਨਹੀਂ ਛੱਡੀ, ਕਿਸੇ ਨੇ ਕੋਈ ਕਸਰ ਨਹੀਂ ਛੱਡੀ। ਤੇ ਫਿਰ ਵੀ ਕੋਈ ਉਲਾਂਭਾ ਨਾ ਦਿਆ ਜੇ, ਮਾਲ ਤੁਹਾਡੇ ਕੋਲ ਸਾਰਿਆਂ ਕੋਲ ਪਹੁੰਚਦਾ ਹੋਏਗਾ। ਸਾਡੇ ਰਾਜੂ ਖੇੜਾ ਜੀ, ਕਬੀਰ ਮਾਲਕ, ਰਮਨ ਜੀ, ਚੌੜਾ ਸਾਹਿਬ, ਪੰਨੂ ਸਾਹਿਬ, ਸਾਰੀ ਟੀਮ ਜੀ। ਮੌਲਾਨਾ ਜੀ।
ਮੌਲਾਨਾ ਜੀ, ਕਿੱਥੋਂ ਆਏ ਹੋ ਔਰ ਕਿੰਨੀ ਸਮੱਗਰੀ ਲੈ ਕੇ ਆਏ ਹੋ, ਰਾਹਤ ਸਮੱਗਰੀ?
ਬਿਸਮਿੱਲਾਹਿਰਰਹਿਮਾਨਿਰਰਹੀਮ। ਮੈਂ ਮੁਹੰਮਦ ਯੂਸੁਫ ਕਾਸਮੀ, ਜਨਰਲ ਸਕੱਤਰ ਜਮੀਅਤ ਉਲਮਾ ਪੰਜਾਬ। ਦੇਸ਼ ਵਿੱਚ ਮੁਸਲਿਮ ਕਮਿਊਨਿਟੀ ਦੇ ਸਭ ਤੋਂ ਵੱਡੇ ਹੈੱਡ ਤੇ ਜਮੀਅਤ ਉਲਮਾ ਹਿੰਦ, ਜਿਹੜੀ ਦੇਸ਼ ਦੀ ਸਭ ਤੋਂ ਵੱਡੀ ਤੇ ਪੁਰਾਣੀ ਸਾਡੀ ਧਾਰਮਿਕ ਜਥੇਬੰਦੀ, ਉਹਦੇ ਪ੍ਰਧਾਨ ਹਜ਼ਰਤ ਮੌਲਾਨਾ ਸੈਯਦ ਅਰਸ਼ਦ ਮਦਨੀ ਸਾਹਿਬ, ਉਹਨਾਂ ਦੇ ਹੁਕਮ ਦੇ ਉੱਪਰ ਪੰਜਾਬ ਦੇ ਹੜ੍ਹਾਂ ਨੂੰ ਲੈ ਕੇ ਉਹਨਾਂ ਨੇ ਪੂਰੇ ਦੇਸ਼ ਦੇ ਮੁਸਲਮਾਨਾਂ ਨੂੰ ਇੱਕ ਅਪੀਲ ਕੀਤੀ ਸੀ। ਉਸ ਅਪੀਲ ਦੇ ਨਤੀਜੇ ਦੇ ਵਿੱਚ ਦੇਸ਼ ਦੇ ਵੱਖ-ਵੱਖ ਕੋਨਿਆਂ ਦੇ ਵਿੱਚੋਂ ਮੁਸਲਿਮ ਕਮਿਊਨਿਟੀ ਦੇ ਲੋਕ ਜਿਹੜੇ ਆ ਉਹ ਇੱਥੇ ਪਹੁੰਚੇ ਔਰ ਸਾਡੇ ਪੰਜਾਬੀ ਭਰਾਵਾਂ ਦੀ ਮਦਦ ਕੀਤੀ। ਤੇ ਹੁਣ ਵੀ ਇਹ ਮਦਦ ਦਾ ਜਿਹੜਾ ਸਿਲਸਿਲਾ ਲਗਾਤਾਰ ਜਾਰੀ ਹੈ। ਮੁਫਤੀ ਆਜ਼ਮ ਪੰਜਾਬ ਹਜ਼ਰਤ ਮੌਲਾਨਾ ਮੁਫਤੀ ਮੁਹੰਮਦ ਖਲੀਲ ਕਾਸਮੀ ਸਾਹਿਬ ਮਲੇਰਕੋਟਲਾ ਦੇ ਰਹਿਣ ਵਾਲੇ ਹੈ। ਜਮੀਅਤ ਉਲਮਾ ਪੰਜਾਬ ਦਾ ਹੈੱਡ ਆਫਿਸ ਵੀ ਮਲੇਰਕੋਟਲੇ ਹੈ। ਮੁਫਤੀ ਸਾਹਿਬ ਦੀ ਹੀ ਜ਼ੇਰੇ ਨਿਗਰਾਨੀ, ਅਗਵਾਈ ਹੇਠ ਪੂਰੇ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਸਾਡੀਆਂ ਜਮੀਅਤ ਉਲਮਾ ਹਿੰਦ ਦੀਆਂ ਟੀਮਾਂ ਜਿਹੜੀਆਂ ਕੰਮ ਕਰ ਰਹੀਆਂ ਤੇ ਹੁਣ ਤੱਕ ਅਸੀਂ ਤਕਰੀਬਨ 200 ਟਰੱਕ ਦੇ ਕਰੀਬ ਜਿਹੜਾ ਹੈ ਸਮਾਨ ਅੱਲਾ ਦੇ ਫਜ਼ਲ ਨਾਲ ਤਕਸੀਮ ਕਰ ਚੁੱਕੇ ਹਾਂ। ਜਾਂ ਡੰਗਰਾਂ ਜਾਨਵਰਾਂ ਦੇ ਲਈ ਦਾਣਾ ਵੀ, ਚਾਰਾ ਵੀ, ਇਸੇ ਤਰ੍ਹਾਂ ਪਾਣੀ ਵੀ, ਕੱਪੜੇ, ਰਾਸ਼ਨ, ਖਾਣ ਪੀਣ ਦੀਆਂ ਜੋ ਵੀ ਚੀਜ਼ਾਂ, ਤਰਪਾਲਾਂ ਹੋਣ, ਮੱਛਰਦਾਨੀਆਂ, ਦਵਾਈਆਂ, ਹਰ ਤਰ੍ਹਾਂ ਦਾ ਸਮਾਨ ਜਿਹੜਾ ਉਹ ਲਗਾਤਾਰ ਪਹੁੰਚਾਇਆ ਜਾ ਰਿਹਾ। ਤੇ ਹੁਣ ਵੀ ਅਸੀਂ ਸਭ ਨੂੰ ਇਹੀ ਕਹਿੰਦੇ ਹਾਂ ਕਿ ਕਿਤੇ ਵੀ ਅਗਰ ਸਮਾਨ ਨਹੀਂ ਪਹੁੰਚਿਆ, ਕਿਸੇ ਕਿਸਮ ਦੀ ਕੋਈ ਜ਼ਰੂਰਤ ਮਹਿਸੂਸ ਹੁੰਦੀ ਹੈ, ਸਾਡੇ ਨਾਲ ਰਾਬਤਾ ਕੀਤਾ ਜਾ ਸਕਦਾ ਹੈ। ਦਿੱਲੀ ਸਾਡਾ ਹੈੱਡ ਆਫਿਸ ਹੈ ਜਮੀਅਤ ਉਲਮਾ ਹਿੰਦ ਦਾ, ਉੱਥੋਂ ਵੀ ਪੰਜਾਬ ਦੇ ਲਈ ਮੇਰਾ ਨੰਬਰ ਜਿਹੜਾ ਉਹ ਸ਼ੇਅਰ ਕੀਤਾ ਗਿਆ ਹੈ ਤੇ ਪੂਰੇ ਪੰਜਾਬ ਦੀ ਅਲਹਮਦੁਲਿਲਾ ਮੈਂ ਜ਼ਿੰਮੇਵਾਰੀ ਦੇਖ ਰਿਹਾ ਔਰ ਜਿੱਥੋਂ ਵੀ ਫੋਨ ਆ ਰਿਹਾ, ਕਾਲਾਂ ਆ ਰਹੀਆਂ, ਅੰਮ੍ਰਿਤਸਰ 'ਚ, ਫਿਰੋਜ਼ਪੁਰ 'ਚ, ਤਰਨਤਾਰਨ ਦੇ ਵਿੱਚ, ਸੁਲਤਾਨਪੁਰ ਲੋਧੀ, ਕਪੂਰਥਲਾ, ਸਾਰੀਆਂ ਸਾਡੀਆਂ ਟੀਮਾਂ ਲੱਗੀਆਂ। ਇੱਥੇ ਅਸੀਂ ਫਾਜ਼ਿਲਕਾ ਵੀ ਦੂਸਰਾ ਤੀਸਰਾ ਚੱਕਰ ਹੈ ਸਾਡਾ, ਇੱਥੇ ਵੀ ਕਈ ਗੱਡੀਆਂ ਹੁਣ ਤੱਕ ਪਹੁੰਚਾ ਦਿੱਤੀਆਂ। ਡਾਕਟਰ ਤਨਵੀਰ ਸਾਹਿਬ ਨੇ ਸਾਡੇ ਫਾਜ਼ਿਲਕਾ ਦੇ ਜਮੀਅਤ ਉਲਮਾ ਪੰਜਾਬ ਦੇ ਸਾਡੇ ਸਦਰ ਨੇ ਔਰ ਰਾਜੂ ਖੇੜਾ ਜੀ ਸਾਡੇ ਨਾਲ ਖੜੇ ਆ।
ਅਸ਼ੋਕ ਕੰਬੋਜ ਜੀ, ਇਹਨਾਂ ਦੇ ਨਾਲ ਅਸੀਂ ਉਰੇ ਆ ਕੇ ਕੰਮ ਕੀਤਾ, ਇਹਨਾਂ ਤੋਂ ਰਹਿਨੁਮਾਈ ਲਿੱਤੀ, ਇਹਨਾਂ ਨੇ ਸਾਨੂੰ ਦੱਸਿਆ, ਸਾਡੀ ਬੜੀ ਹੈਲਪ ਕੀਤੀ ਹੈ। ਸਾਡੇ ਸਾਰੇ ਮਹਿਮਾਨਾਂ ਦੀ ਮਹਿਮਾਨ ਨਵਾਜ਼ੀ ਵੀ ਕੀਤੀ ਹੈ। ਬਹੁਤ ਮੁਹੱਬਤ ਔਰ ਪਿਆਰ ਸਤਿਕਾਰ ਵਾਲੇ ਲੋਕ ਨੇ ਸਾਰੇ ਜਿਹੜੇ ਵੀ ਇੱਥੇ ਹੈਗੇ ਆ। ਤੇ ਲਗਾਤਾਰ ਹਰਿਆਣਾ, ਮੇਵਾਤ, ਯੂਪੀ, ਰਾਜਸਥਾਨ ਤੋਂ ਗੱਡੀਆਂ ਆ ਰਹੀਆਂ ਤੇ ਉਹਨਾਂ ਨੂੰ ਅਸੀਂ ਪੰਜਾਬ ਦੇ ਵੱਖ-ਵੱਖ ਕੋਨਿਆਂ 'ਚ, ਮਸਲਨ ਗੁਰਦਾਸਪੁਰ ਹੈ ਜਾਂ ਪਠਾਨਕੋਟ ਹੈ, ਇਸ ਤਰ੍ਹਾਂ ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਜਿਹੜੇ ਵੀ ਹੜ੍ਹ ਪ੍ਰਭਾਵਿਤ ਇਲਾਕੇ, ਅਸੀਂ ਉੱਥੇ ਗੱਡੀਆਂ ਨੂੰ ਭੇਜ ਰਹੇ ਹਾਂ। ਔਰ ਬਹੁਤ ਸਾਰੀਆਂ ਜਗ੍ਹਾ ਪਰ ਅਸੀਂ ਖੁਦ ਵੀ ਸੂਬੇ ਲੈਵਲ ਦੇ ਉੱਪਰ ਸਾਡੀ ਟੀਮ ਜਾ ਰਹੀ ਹੈ। ਜਿਸ ਤਰ੍ਹਾਂ ਕਿ ਮੈਂ ਹਰ ਜਗ੍ਹਾ ਨਾਲ ਨਹੀਂ ਜਾ ਸਕਦਾ, ਕਿਤੇ ਕਿਤੇ ਮੈਂ ਵੀ ਨਾਲ ਜਾ ਰਿਹਾ। ਲਗਾਤਾਰ ਅਸੀਂ ਅਲਹਮਦੁਲਿਲਾ ਲੱਗੇ ਹੋਏ ਹਾਂ। ਤੇ ਹੁਣ ਜਿਹੜੀ ਸਾਡੀ ਇੱਕ ਟੀਮ ਹੈ, ਅਹਿਮਦਾਬਾਦ ਗੁਜਰਾਤ ਤੋਂ ਪਹੁੰਚੀ ਬਾਏ ਰੋਡ, ਇਹ ਤਕਰੀਬਨ 1400-1300 ਕਿਲੋਮੀਟਰ ਦਾ ਸਫ਼ਰ ਕਰਕੇ ਇੱਥੇ ਪਹੁੰਚੇ ਹੈ, 15-14 ਸਾਥੀ ਹੈ। ਮੈਂ ਇਹਨਾਂ ਦੇ ਇੱਥੇ ਪਹੁੰਚਣ ਨੂੰ ਬਹੁਤ ਜ਼ਿਆਦਾ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਸ਼ੁਕਰੀਆ ਵੀ ਅਦਾ ਕਰਦਾ, ਮੁਬਾਰਕਬਾਦ ਵੀ ਦਿੰਦਾ। ਪੂਰੇ ਦੇਸ਼ 'ਚ ਹੀ ਵੈਸੇ ਤਾਂ ਲੋਕ ਆ ਰਹੇ ਆ, ਲੇਕਿਨ ਇਹ ਬਾਏ ਰੋਡ ਇੰਨੀ ਦੂਰੋਂ ਆਏ। ਕੱਲ੍ਹ ਆਜ਼ਮਗੜ੍ਹ ਤੋਂ ਵੀ ਆਏ ਸੀਗੇ, 1300 ਕਿਲੋਮੀਟਰ, 1200 ਕਿਲੋਮੀਟਰ ਦੂਰ ਤੋਂ ਵੀ ਆਏ ਸੀ, ਰਾਜਸਥਾਨ ਤੋਂ ਵੀ ਆ ਰਹੇ ਆ, ਇਸੇ ਤਰ੍ਹਾਂ ਆਂਧਰਾ ਪ੍ਰਦੇਸ਼ ਤੋਂ ਵੀ ਆਏ ਸੀਗੇ, ਹੈਦਰਾਬਾਦ ਤੋਂ ਵੀ ਆਏ ਸੀਗੇ। ਲੋਕ ਲਗਾਤਾਰ ਸਾਡੇ ਜਿਹੜੇ ਜਮੀਅਤ ਉਲਮਾ ਦੇ ਵਰਕਰ ਨੇ, ਉਹ ਲਗਾਤਾਰ ਆ ਰਹੇ ਨੇ।
ਚਲੋ ਬਈ, ਚਲੋ ਬਈ, ਚਲੋ।
ਆ ਲੈ, ਮੋਬਾਈਲ ਦੂਸਰਾ ਕਹਾਂ ਹੈ?